ਅ, ਦੇ ਘਰੇ ਆਏ ਆ। ਇਹਨਾਂ ਦੇ ਰਾਤ ਨੂੰ ਅ, ਕੋਈ ਐਂਟੀ ਸੋਸ਼ਲ ਐਲੀਮੈਂਟਸ ਨੇ ਗ੍ਰਨੇਡ ਨਾਲ ਅਟੈਕ ਕੀਤਾ। ਇਹ ਜਿਹੀ ਹਾਲਾਤ ਪੰਜਾਬ 'ਚ ਬਣ ਗਈ ਹੈ ਕਿ ਇੰਨੇ ਸੀਨੀਅਰ ਲੀਡਰਸ਼ਿਪ ਤੇ ਵੀ ਅਟੈਕ ਹੋਣ ਲੱਗ ਗਏ, ਮੰਦਰਾਂ ਤੇ ਵੀ ਅਟੈਕ ਹੋਣ ਲੱਗ ਗਏ। ਬੜੀ ਵੱਡੀ ਪਲਾਨ ਲੱਗਦੀ ਹੈ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦੀ। ਪੰਜਾਬ ਇੱਕ ਐਸਾ ਸੂਬਾ ਹੈ ਜਿੱਥੇ ਜਿਹੜਾ ਭਾਈਚਾਰਕ ਸਾਂਝ ਨਾਲ ਜੁੜਿਆ ਹੈ। ਤੁਸੀਂ ਦੇਖੋ, ਉਹ ਜੇ ਹਾਲਾਤ ਜਦੋਂ ਇੱਥੇ ਗ- ਗੜਬੜ ਸੀ, ਉਦੋਂ ਵੀ ਇੱਥੇ ਭਾਈ- ਭਰਾਵਾਂ ਵਾਂਗੂ ਲੋਕ ਰਹਿੰਦੇ ਸੀ। ਤੇ ਆਹ ਜਿਹੜੀ ਸਭ ਤੋਂ ਵੱਡੀ ਸਟਰੈਂਥ ਹੀ ਪੰਜਾਬ ਦੀ ਉਹ ਹੈ ਭਾਈਚਾਰਕ ਸਾਂਝ। ਆਹ ਜਿਹੜਾ ਅਟੈਕ ਹੈ, ਅਟੈਕ ਔਨ ਪੰਜਾਬ the stability ਤੇ ਪੰਜਾਬ ਦੀ ਭਾਈਚਾਰਕ ਸਾਂਝ ਦੀ ਅਟੈਕ। ਤੇ ਸਭ ਤੋਂ ਵੱਡੀ ਗੱਲ ਹੈ ਕਿ ਆਹ ਇੱਕ ਇਨਸੀਡੈਂਟ ਨਹੀਂ ਆ, ਲਗਾਤਾਰ ਹੋ ਰਿਹਾ ਐਂਡ ਆ ਸਾਰੇ ਇਨਸੀਡੈਂਟ ਲਗਾਤਾਰ ਹੋ ਰਿਹਾ ਤੇ ਹੈ ਹੀ ਨਹੀਂ, ਕੁਝ ਕਰ ਨਹੀਂ ਰਹੇ। ਇਹ ਤੋਂ ਜ਼ਿਆਦਾ ਮਾੜੀ ਸਰਕਾਰ ਹੋ ਨਹੀਂ ਸਕਦੀ। ਅੱਜ ਗੈਂਗਸਟਰ ਹਰ ਦੂਜੇ ਬੰਦੇ ਨੂੰ ਪੁੱਛ ਲਓ ਤੁਸੀਂ, ਆਪਣੇ ਸ਼ਹਿਰ 'ਚ ਹੀ ਪੁੱਛ ਲਓ, ਸਾਰੇ ਸਾਰਿਆਂ ਤੋਂ ਫਿਰੌਤੀ ਲੈ ਗਏ ਆ, ਡਰਾਉਂਦੇ ਗੈਂਗਸਟਰ। ਨਾਲੇ ਹੁਣ ਆ ਗ੍ਰਨੇਡ ਅਟੈਕ ਕਰਨ ਲੱਗੇ, ਡਰਾ ਡਰਾਉਣ ਲੱਗ, ਮਾਰਨ ਲੱਗੇ। ਇੱਥੇ ਲਾਅ ਐਂਡ ਆਰਡਰ ਤਾਂ ਹੈ ਹੀ ਨਹੀਂ। ਚੋਰੀਆਂ, ਡਕੈਤੀਆਂ, ਚੌਵੀ ਘੰਟੇ ਕੰਮ ਚੱਲੀ ਜਾਂਦਾ ਹੈ, ਕਿਉਂਕਿ ਮੁੱਖ ਮੰਤਰੀ ਤਾਂ ਹੈ ਹੀ ਨਹੀਂ ਮੁੱਖ ਮੰਤਰੀ ਇੱਥੇ। ਅੱਜ ਸਹੀ ਮਾਇਨੇ ਤੇ ਪੰਜਾਬ ਨੂੰ ਟੇਕ ਓਵਰ ਕਰ ਲਿਆ ਕੇਜਰੀਵਾਲ ਨੇ। ਸਿਸੋਡੀਏ ਨੂੰ ਚਾਰ ਮਹਿਕਮੇ ਦੇਤੇ, ਸਿਸੋਡੀਏ ਨੂੰ ਕੋਠੀ ਦੇਤੀ ਚੰਡੀਗੜ੍ਹ। ਉਹਨਾਂ ਦਾ ਜੈਨ ਇੱਕ ਮਿਨਿਸਟਰ ਸੀ, ਉਹ ਵੀ ਦਿੱਲੀਓਂ ਆ ਗਿਆ, ਉਹਨੂੰ ਵੀ ਕੋਠੀ ਦਿੱਤੀਆਂ। ਜਿੰਨੇ ਦਿੱਲੀ ਦੇ ਮਿਨਿਸਟਰ ਹਾਰ ਗਏ, ਉਹ ਸਾਰੇ ਇੱਥੇ ਆ ਗਏ, ਉਹਨਾਂ ਨੂੰ ਮਹਿਕਮੇ ਦੇਤੇ, ਉਹਨਾਂ ਨੂੰ ਦਫ਼ਤਰ। ਤੁਸੀਂ ਸਿਸੋਡੀਏ ਦੇ ਨਾਂ ਤੇ ਪਲੇਟਾਂ ਲੱਗੀਆਂ ਪਈਆਂ ਪੰਜਾਬ 'ਚ। ਇਹ ਤੋਂ ਮਾੜੀ ਹਾਲਤ ਕੀ ਹੈ? ਜੇ ਪੰਜਾਬ ਦੇ ਲੋਕਾਂ ਨੇ ਪੰਜਾਬੀਆਂ ਨੂੰ ਚੁਣਿਆ ਸੀ ਸਰਕਾਰ ਬਣਾਉਣ ਵਾਸਤੇ, ਇੱਥੇ ਜਿਨ੍ਹਾਂ ਨੂੰ ਸਰਕਾਰ ਬਣਾਉਣ ਵਾਸਤੇ ਦਿੱਤੇ, ਉਹਦਾ ਉਹਨਾਂ ਨੂੰ ਗਾਇਬ ਕਰ ਦਿੱਤਾ। ਨਾਲੇ ਜਿਹੜੀ ਵੱਡੀ ਗੱਲ ਹੈ, ਜਦੋਂ ਕੋਈ ਮੰਤਰੀ ਤੇ ਮੁੱਖ ਮੰਤਰੀ ਸਹੁੰ ਚੁੱਕਦਾ ਹੈ, ਉਹ ਸਹੁੰ ਚੁੱਕਦਾ ਹੁੰਦਾ ਹੈ ਕਿ ਮੈਂ, ਕਿਉਂਕਿ ਉਹ ਸਾਰੀਆਂ ਫਾਈਲਾਂ ਸਟੇਟ ਦੀਆਂ ਉਹਦੇ ਕੋਲ ਆਉਂਦੀਆਂ, ਸਹੁੰ ਚੁੱਕੀ ਜਾਂਦੀ ਹੈ ਕਿ ਜੋ ਸਰਕਾਰ ਦੀ ਗੱਲਾਂ ਕਿਸੇ ਹੋਰ ਨੂੰ ਨਹੀਂ ਅਸੀਂ ਦੱਸਾਂਗੇ। ਤੇ ਆਹ ਤਾਂ ਆਪਣੀ ਸਹੁੰ ਦੀ ਸਭ ਤੋਂ ਵੱਡੀ ਵਾਇਲੇਸ਼ਨ ਆਹੀ ਕਰ ਰਿਹਾ, ਸਭ ਤੋਂ ਵੱਡਾ ਵਾਇਲੇਸ਼ਨ ਆ ਕਰ ਰਿਹਾ। ਸੋ ਮੈਂ ਇੰਨਾ ਕਹਿਣਾ ਚਾਹਣਾ ਕਿ ਡੀਜੀਪੀ ਨੂੰ ਮੈਂ ਕਹਿਣਾ ਚਾਹਣਾ ਤੇ ਪੁਲਿਸ ਨੂੰ, ਇੰਨਾ ਥੱਲੇ ਨਾ ਲੱਗੋ ਕਿ ਤੁਸੀਂ ਕੰਮ ਹੀ ਛੱਡ ਜਾਓ। ਤੇ ਮੈਂ ਅਸ਼ੋਰ ਕਰਨਾ ਚਾਹਣਾ ਪੰਜਾਬੀਆਂ ਨੂੰ ਕਿ ਪੰਜਾਬ ਵਿੱਚ, ਕਿਉਂਕਿ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ, ਸਾਡੇ ਵਾਸਤੇ ਪੰਜਾਬ ਬਹੁਤ ਇੰਪੋਰਟੈਂਟ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਇੱਥੇ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ। ਤੇ ਭਾਈਚਾਰਕ ਸਾਂਝ ਜਿਹੜੀ ਹੈਗੀ, ਜਿਹੜਾ ਆਪਣਾ ਸਭ ਤੋਂ ਵੱਡਾ ਇੱਕ ਅਮ, ਅਹ, ਮੈਂ ਕਹਿੰਦਾ ਪੰਜਾਬ ਦਾ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਹੈ, ਉਹ ਭਾਈਚਾਰਕ ਸਾਂਝ ਦੀ। ਉਹ ਕਿਸ ਜਿੰਨੀ ਮਰਜ਼ੀ ਜ਼ੋਰ ਲਾ ਲੈਣ, ਪਰ ਆਹ ਰਿਸ਼ਤਾ ਨਹੀਂ ਟੁੱਟਣ ਦੇਣਾ। ਆਹ ਸਾਰਿਆਂ ਪੰਜਾਬੀਆਂ ਦਾ ਫੈਸਲਾ ਵੀ ਹੈ।
ਤੇ ਅਸੀਂ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਤੇ ਸਾਡੇ ਰਿਸ਼ਤੇ ਹੁਣ ਵੀ ਹੈ।
ਜੀ।
ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਵੇਰੇ ਹੀ ਪਤਾ ਲੱਗਿਆ, ਮੈਂ ਕਿਹਾ ਮੈਂ ਜ਼ਰੂਰ ਜਾ ਕੇ ਆਉਣਾ ਕਿ ਜੇ ਇਹ ਜਿਹੇ ਹਮਲੇ ਹੁਣ ਹੋਣ ਲੱਗ ਗਏ ਤੇ ਫਿਊਚਰ ਕੀ ਹੋਊਗਾ।
ਸਰ, ਇੱਕ ਸਵਾਲ ਹੈ, ਅਮਨ ਅਰੋੜਾ ਸਵੇਰੇ ਆਪਣਾ ਫੇਸਬੁੱਕ ਤੇ ਜਿਹੜਾ ਪੋਸਟ ਕਰਦੇ ਨੇ ਕਿ ਬੌਖਲਾਹਟ ਹੈ ਜਿਹੜੀ ਅਸੀਂ ਨਸ਼ਿਆਂ ਦੇ ਉੱਤੇ ਕਾਰਵਾਈ ਕਰਦੇ ਪਏ ਹਾਂ, ਉਸ ਤੋਂ ਬਾਅਦ ਇਹ ਤਸਕਰ ਜਿਹੜੀ ਮਾਮਲੇ ਹੋ ਰਹੇ।
ਸੀ ਕਿ ਸਾਨੂੰ ਹਾਂਜੀ ਅੱਜ ਇਹਨਾਂ ਨੇ ਰਿਮਾਂਡ ਮੰਗਿਆ, ਸੱਤ ਦਿਨ ਦਾ ਰਿਮਾਂਡ ਮੰਗਿਆ ਸੀ।
ਫਿਰ ਦੂਸਰੇ ਪਾਸੇ ਜਦੋਂ ਕਾਨਫਰੰਸ ਹੁੰਦੀ ਹੈ, ਉਦੋਂ ਆਈਐਸਆਈ ਦਾ ਜਿਹੜਾ ਅਸੈਂਬਲੀ ਦੇ ਵਿੱਚ
ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਕਿਹਾ ਸੀ ਕਿ ਸਰਕਾਰ ਵੱਲੋਂ ਕਿ ਸਾਨੂੰ ਜਿਹੜਾ ਰਿਮਾਂਡ ਚਾਹੀਦਾ।
ਬੁਖਲਾਹਟ ਕਿਸ ਗੱਲ ਦੀ ਹੈ? ਜਿਹੜੇ ਬੁਖਲਾਹਟ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਕਰਦੇ?
ਬਿਲਕੁਲ ਜੀ, ਉਹ ਸਾਡੀ
ਕਾਰਨ ਕੀ, ਕੋਈ
ਆ ਇੱਕ ਬਹਾਨਾ ਹੈ,
ਤਫਤੀਸ਼ ਚੱਲ ਰਹੀ ਆ। ਅਸੀਂ ਇਸ ਕਰਕੇ
ਆਨੰਦਪੁਰ ਸਾਹਿਬ ਇੱਕ ਜਿਹੜੀ ਇਹਨਾਂ ਨੇ
ਆਪਣੀਆਂ
ਅੱਗੇ ਹੋਰ ਰਿਮਾਂਡ ਮੰਗਿਆ ਔਰ
ਫੌਜ ਬਣਾਈ ਸੀ,
ਕਮਜ਼ੋਰੀਆਂ ਨੂੰ ਲੁਕੋ ਰਹੇ ਹੈ।
ਸਾਨੂੰ ਜੇ ਲੋੜ ਹੋਰ ਪਏਗੀ
ਉਹ ਜਿਹੜੀ ਫੌਜ ਬਣਾਈ ਆ ਉਹਦੇ ਬਾਰੇ ਅਸੀਂ ਪਤਾ
ਅੱਜ ਜਿੰਨੇ ਵੀ ਆਮ ਆਦਮੀ
ਜੇ ਸਾਡੀ ਤਫਤੀਸ਼
ਕਰਨਾ ਹੈ।
ਪਾਰਟੀ ਦੇ ਐਮਐਲਏ
ਤੇ
ਨਾਲ ਸੰਬੰਧਿਤ
ਹੈ,
ਚਾਚਾ ਹਰਜੀਤ ਸਿੰਘ ਜਿਹੜੇ ਭਾਈ
ਹੋਊਗਾ।
ਸਾਰਿਆਂ ਨੇ ਮਹੀਨਾ ਬੰਨ ਲਿਆ ਨਸ਼ੇ ਵੇਚਣ।
ਅੰਮ੍ਰਿਤਪਾਲ ਦੇ ਚਾਚਾ ਜੀ ਨੇ, ਉਹਨਾਂ ਤੋਂ
ਆ ਨਸ਼ੇ ਕਿਉਂ ਵੱਧ ਗਏ ਹੈ?
ਬਿਲਕੁਲ, ਉਹ ਵੀ ਆ ਰਿਹਾ ਜੀ, ਉਹਨਾਂ ਨੂੰ ਤਿਆਰ
ਅਸੀਂ ਕਾਫੀ ਕੁਝ ਬਰਾਮਦ ਕਰਨਾ।
ਕਿਉਂਕਿ ਇਹਨਾਂ ਦੇ ਐਮਐਲਏ
ਕਰਾਂਗੇ।
ਤਾਂ ਮੈਂ ਇਹ ਰਿਕੁਐਸਟ
ਮਹੀਨਾ
ਉਹ ਕੱਲ ਦਾ
ਕੀਤੀ ਸੀ ਕਿ ਜੱਜ ਸਾਹਿਬ, ਜਿਹੜੀ ਪਹਿਲੋਂ
ਬੰਨ ਰਹਿ ਕੇ ਪੁਲਿਸ ਅਫਸਰ ਜਿਹੜੇ,
ਰਿਕਵਰੀ ਸਾਰੀ ਅਸੀਂ
ਇਹਨਾਂ ਨੇ ਰਿਮਾਂਡ ਮੰਗਿਆ ਸੀ, ਉਹ 'ਚ
ਮੈਂ ਬੁਲਾ ਕੇ ਪੁੱਛਿਆ ਵੀ ਉਹਨਾਂ ਨੂੰ ਕਿ ਅਸੀਂ ਕੀ
ਸਾਡੇ ਕੋਲ ਆ,
ਇਹਨਾਂ ਨੇ ਕਿਹਾ ਸੀ
ਕਰੀਏ,
ਤੁਹਾਨੂੰ ਜਿਹੜਾ ਇਹਦੇ ਬਾਰੇ ਬਾਅਦ ਚ
ਕਿ ਸਾਨੂੰ ਤਾਂ ਮੋਬਾਈਲ
ਅਸੀਂ ਜਿਹੜੇ ਉਹਨਾਂ
ਕਲੀਅਰ ਕਰਾਂਗੇ।
ਚਾਹੀਦੇ ਨੇ,
ਦੇ ਅਸੀਂ ਕੋਈ
ਜਲੰਧਰ ਫੌਜੀ ਕੱਲ
ਸਾਨੂੰ ਮੋਬਾਈਲ ਦੇ ਜਿਹੜੀਆਂ ਅੱਗੇ ਕਾਲ ਹੋਈਆਂ ਨੇ
ਥੱਲੇ ਵੇਚਦਾ ਫੜਦੇ ਆ,
ਅਗਲੇ
ਉਹ ਪਤਾ
ਉਹਨਾਂ ਨੂੰ ਤਾਂ ਛੁਡਾ ਲੈਂਦੇ ਆ।
ਮਹੀਨੇ ਹੋ ਰਿਹਾ ਜੀ, ਜਿਹੜੀ ਡੇਟ ਹੋਊਗੀ ਅਸੀਂ ਇਹਦੇ ਬਾਰੇ
ਕਰਨਾ ਸੀ, ਤੇ ਅਸੀਂ ਜਿਹੜੇ ਵੈਪਨ ਬਰਾਮਦ ਕਰਨੇ।
ਤੇ ਕਿਉਂਕਿ ਹਲਕੇ ਇੰਚਾਰਜ ਜਿਹੜੇ ਬੁਲਾਏ ਇਹਨਾਂ ਦੇ ਐਮਐਲਏ ਹੈ,
ਤਾਂ ਮੈਂ ਜੱਜ ਸਾਹਿਬ ਨੂੰ ਬੇਨਤੀ ਕੀਤੀ ਕਿ ਪਹਿਲਾਂ ਚਾਰ
ਜਦੋਂ ਉੱਥੋਂ ਆ ਜਾਣਗੇ ਜੀ,
ਆਪ ਮਹੀਨਾ ਲਈ ਜਾਂਦੇ
ਚੀਜ਼ਾਂ ਜਿਹੜੀਆਂ ਆਲਰੇਡੀ ਮੰਗ
ਕਿਉਂਕਿ ਕੱਲ ਨੂੰ ਉੱਥੋਂ ਲੈ ਕੇ
ਨਸ਼ਾ ਵੇਚਣਾ, ਖੁੱਲੀ ਛੁੱਟੀ
ਚੁੱਕੇ ਨੇ, ਹੁਣ
ਆ ਰਹੇ ਨੇ, ਜਦੋਂ ਇੱਥੇ
ਦਿੱਤੀ ਹੈ, ਇਸ
ਉਹਨਾਂ ਨੇ
ਪਹੁੰਚ ਜਾਣਗੇ ਲਿਆ ਕੇ ਸਿੱਧਾ
ਬੰਦੇ ਨੂੰ
ਉਹ ਚੀਜ਼ਾਂ
ਜੀ ਕੋਰਟ 'ਚ
ਤੁਸੀਂ ਫੜਨਾ।
ਛੱਡਤੀਆਂ ਨੇ ਤੇ ਨਵੀਆਂ ਚੀਜ਼ਾਂ
ਪੇਸ਼ ਕਰ ਦਾਂਗੇ।
ਤਾਈਓ ਹਾਲਾਤ ਬਣ ਗਏ ਕਿੰਨੇ ਦਿਨ ਦਾ ਰਿਮਾਂਡ ਹੈ?
ਮੰਗਣ ਲੱਗ ਗਏ।
ਇੰਨਾ ਵੱਡਾ
ਤਾਂ ਜੱਜ ਸਾਹਿਬ ਨੇ ਜਿਹੜਾ
ਅਮਨਜੀਤ ਸਿੰਘ
ਹੌਸਲਾ।
ਰਿਮਾਂਡ ਆ ਉਹ
ਅਮਨਾ ਸਨ of ਜੱਟ।